ਮੈਂ ਪਠਾਨਕੋਟ ਦੇ ਵਿਧਾਇਕ ਨੂੰ ਵੀ ਅਰਜ਼ ਕਰਨਾ ਚਾਹੁੰਦਾ, ਵਿਧਾਇਕ ਸਾਹਿਬ, ਤੁਸੀਂ ਐਮਐਲਏ ਹੋ, ਤੁਸੀਂ ਧਰਨੇ ਨਹੀਂ ਦੇਣੇ। ਤੁਹਾਡਾ ਕੰਮ ਹੈ, ਜਦੋਂ ਮੇਰਾ ਕੰਮ ਸੀ ਤੇ ਮੈਂ ਕੀਤਾ, ਤੁਹਾਡਾ ਕੰਮ ਹੈ ਲੋਕਾਂ ਪੈਸਾ ਲਿਆ ਕੇ ਸਰਕਾਰ ਤੋਂ ਪੰਚਾਇਤਾਂ ਨੂੰ ਦੇਣਾ, ਕਾਰਪੋਰੇਸ਼ਨ ਨੂੰ ਦੇਣਾ, ਤਾਂ ਕਿ ਲੋਕੀ ਕੰਮ ਕਰ ਸਕਣ। ਧਰਨਾ ਲਾਣਾ ਤੁਹਾਡਾ ਕੰਮ ਨਹੀਂ ਹੈਗਾ। ਜੇ ਤੁਸੀਂ ਨਹੀਂ ਕਰ ਸਕਦੇ ਤੇ ਜੇ ਤੁਸੀਂ ਰਿਜ਼ਾਈਨ ਕਰ ਦਿੰਦੇ, ਕੋਈ ਨਵਾਂ ਬੰਦਾ ਆ ਕੇ ਕਰ ਲੇ। ਤੇ ਅੱਜ ਜੇ ਵਿਧਾਇਕ ਸਾਹਿਬ ਕਹਿਣ ਕਿ ਮੇਰੇ ਵੱਸ ਦੀ ਗੱਲ ਨਹੀਂ ਸੀ ਤੇ ਮੇਰੇ ਕੋਈ ਸੁਣਦਾ ਨਹੀਂ, ਤੇ ਮੈਨੂੰ ਲੱਗਦਾ ਵਿਧਾਇਕ ਸਾਹਿਬ ਨੂੰ ਵੀ ਰਿਜ਼ਾਈਨ ਦੇ ਦੇਣਾ ਚਾਹੀਦਾ, ਤਾਂ ਕਿ ਕੋਈ ਨਵਾਂ ਬੰਦਾ ਆ ਕੇ ਇੱਥੇ ਆ ਕੇ ਕੰਮ ਕਰ ਲੇ। ਚਾਹੇ ਨਸ਼ੇ ਦੀ ਗੱਲ ਕਰੀਏ, ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਸਾਡੀ ਭੈਣਾਂ ਨਾਲ ਗਲਤ ਪ੍ਰੋਮਿਸ, ਉਹਨਾਂ ਨੂੰ ਧੋਖਾ 1000 ਰੁਪਏ ਦਾ ਦੇਣ ਦੀ ਗੱਲ ਕਰੀਏ, ਕਿਸੇ ਵੀ ਪ੍ਰੋਮਿਸ ਵਿੱਚ, ਕਿਸੇ ਵੀ ਵਾਅਦੇ 'ਚ ਆਮ ਆਦਮੀ ਪਾਰਟੀ ਖਰੀ ਨਹੀਂ ਉਤਰੀ ਔਰ ਨਾ ਉਤਰ ਸਕਦੀ ਹੈ।
ਮੈਂ ਅੱਜ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਜਗ੍ਹਾ ਦਿੱਤੀ। ਮੈਂ ਬਤੌਰੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਆਪਣਾ ਅਹੁਦਾ ਨੂੰ ਅਲਵਿਦਾ ਕਹਿ ਕੇ ਤੇ ਮੈਂ ਕਾਂਗਰਸ ਅੱਜ ਸ਼ਾਮਲ ਹੋਇਆ। ਮੇਰਾ ਕਾਂਗਰਸ ਦੇ ਵਿੱਚ ਸ਼ਾਮਿਲ ਹੋਣ ਦਾ ਮੇਰਾ ਮੁੱਖ ਕਾਰਨ ਇਹ ਹੈ ਕਿ ਜੋ ਮਾਨ ਸਰਕਾਰ ਨੇ ਜੋ ਇੱਕ ਵੱਡੇ ਵੱਡੇ ਵਾਅਦੇ ਕੀਤੇ ਸੀ, ਤੁਸੀਂ ਕੁਝ ਵੀ ਲਾ ਲਓ, ਤੁਹਾਡੇ ਤੋਂ ਕੁਝ ਲੁਕਿਆ ਨਹੀਂ ਹੈਗਾ, ਉਹਨਾਂ ਤੇ ਬਿਲਕੁਲ ਵੀ ਖਰੀ ਨਹੀਂ ਉਤਰੀ। ਤੇ ਇਸ ਕਰਕੇ ਸਾਡੇ ਪੱਲੇ ਤੇ ਜੇ ਅਸੀਂ ਸਾਡੇ ਕੰਮ ਇੱਕ ਬਲਾਕ ਪ੍ਰਧਾਨ ਦੇ ਆਧਾਰ ਤੇ ਸਾਡੇ ਕੰਮ ਨਹੀਂ ਹੋ ਸਕਦੇ, ਤੇ ਜਿਹੜੇ ਆਮ ਬੰਦੇ ਨੇ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੰਮ ਹੋਣਾ ਬਹੁਤ ਮੁਸ਼ਕਿਲ ਆ। ਇੱਕ ਮੁੱਖ ਕਾਰਨ ਇਹ ਆ, ਮੇਰੇ ਵੱਡੇ ਭਰਾ ਐਕਸ ਐਮਐਲਏ ਪਠਾਨਕੋਟ ਅਮਿਤ ਵਿਜ ਜੀ, ਮੈਨੂੰ ਇੱਕ ਕੰਮ ਪੈ ਗਿਆ ਸੀ ਕੋਈ, ਮੈਂ ਆਪਣੀ ਇੱਕ ਨਿੱਜੀ ਤੁਹਾਨੂੰ ਗੱਲ ਦੱਸਦਾ ਜੀ, ਮੈਨੂੰ ਇੱਕ ਛੋਟਾ ਜਿਹਾ ਕੰਮ ਪੈ ਗਿਆ ਸੀ ਤੇ ਮੈਂ ਆਪਣੀ ਪਾਰਟੀ ਤੋਂ ਬੜੀ ਅਪਰੋਚ ਕਰਵਾਈ ਕੰਮ ਕਰਵਾਉਣ ਦੀ, ਪਰ ਉਹ ਕੰਮ ਮੈਨੂੰ ਲੱਗਦਾ ਕਿ 15-20 ਤੱਕ ਮਹੀਨੇ ਤੱਕ ਮੈਂ ਉਸ ਫਾਈਲਾਂ ਨੂੰ ਲੈ ਕੇ ਕਦੀ ਉੱਧਰ ਕਦੀ ਉੱਧਰ ਲੈ ਕੇ ਜਾਂਦਾ ਰਿਹਾ, ਪਰ ਉਹ ਕੰਮ ਨਹੀਂ ਹੋਇਆ। ਮੈਨੂੰ ਕਿਸੇ ਮੇਰੇ ਦੋਸਤ ਨੇ ਕਿਹਾ ਵੀ ਇਹ ਸ਼ਾਇਦ ਕੰਮ ਅਸੀਂ ਸ਼ਾਇਦ ਆਪਣੇ ਐਮਐਲਏ ਸਾਹਿਬ ਤੋਂ ਸ਼ਾਇਦ ਇੱਕ ਅਪਰੋਚ ਕਰਵਾ ਕੇ ਦੇਖੀਏ। ਕੰਮ ਵੀ ਕੋਈ ਬਿਲਕੁਲ ਜੈਨੂਅਨ ਕੰਮ ਸੀ, ਕੋਈ ਵੀ ਉਹਦੇ ਵਿੱਚ ਕੋਈ ਕੰਮ ਨਹੀਂ, ਲੈਂਡ ਦੇ ਪ੍ਰਤੀ ਕੋਈ ਕੰਮ ਸੀ। ਔਰ ਅਮਿਤ ਭਾਜੀ ਨੇ ਉਸ ਕੰਮ ਨੂੰ ਅਫਸਰਾਂ ਨੂੰ ਫੋਨ ਘੁਮਾ ਕੇ, ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਉਸ ਕੰਮ ਨੂੰ ਤਿੰਨਾਂ ਦਿਨਾਂ ਦੇ ਵਿੱਚ ਨੇਪਰੇ ਚਾੜਿਆ। ਸੋ ਇਹਨਾਂ ਦੀ ਮੈਂ ਕਾਫੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਇੱਕ ਬਹੁਤ ਕੰਮ ਵੀ ਕਰਵਾਏ। ਇੱਕ ਸਾਡੇ ਆਹ ਤਲਵਾੜੇ ਵਾਲਾ ਪੁਲ ਆ, ਜਿਹੜਾ ਨੇ ਕਿ ਇੱਕ ਬੜੀ ਮਿਹਨਤ ਸਦਕਾ ਜਿਹੜੇ ਪਿੰਡਾਂ ਨਾਲ ਪਿੰਡ ਜੁੜ ਗਏ, ਸਾਈਡਾਂ ਤੋਂ ਸਾਰੇ ਜੁੜ ਗਏ। ਇਹ ਇੱਕ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਤੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਇਹਨਾਂ ਦੀਆਂ ਕਾਫੀ ਤਾਰੀਫਾਂ ਸੁਣਦੇ ਹੁੰਦੇ ਸੀ ਵੀ ਇਹ ਕੰਮ, ਇਹਨਾਂ ਦੇ ਸਪੀਚ ਵੀ ਸੁਣਦੇ ਹੁੰਦੇ ਸੀ, ਫੇਸਬੁੱਕ ਤੇ ਵੀ ਸੁਣਦੇ ਹੁੰਦੇ ਸੀ ਵੀ ਇਹ ਕੰਮ ਅੱਜ ਇਹ ਕੰਮ ਹੋ ਜਾਏਗਾ ਜੀ, ਕੱਲ੍ਹ ਹੋ ਜਾਏਗਾ। ਤੇ ਵਾਕਈ ਅਸੀਂ ਦੇਖਦੇ ਸੀ ਵੀ ਉੱਤੇ ਅਮਲ ਜਲਦੀ ਤੋਂ ਜਲਦੀ ਅਮਲ ਸ਼ੁਰੂ ਹੋ ਜਾਂਦਾ ਸੀ। ਤੇ ਸ਼ਾਇਦ ਉਹ ਸਾਡੀ ਪਾਰਟੀ ਦੇ ਵਿੱਚ ਇਹ ਕਮੀਆਂ ਸੀ, ਇਸ ਕਰਕੇ ਮੈਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਮੈਂ ਕਾਂਗਰਸ ਦੇ ਵਿੱਚ ਮੈਂ ਸ਼ਮੂਲੀਅਤ ਕੀਤੀ ਹੈ।
ਗ੍ਰੇਟ, ਗ੍ਰੇਟ, ਕੀ
ਮੈਂ ਸਭ ਤੋਂ ਪਹਿਲੇ ਵਿੱਕੀ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ, ਕਰਤਾਰ ਜੀ ਦਾ, ਸਾਡੇ ਐਕਸ ਸਰਪੰਚ ਸੁਰਜੀਤ ਜੀ ਦਾ, ਜਿਹੜੇ ਮੀਰਥਲ ਤੋਂ ਨੇ, ਮੇਰੇ ਨਾਲ ਸਾਰੇ ਮੋਹਤਬਰ ਨੇ, ਮੈਂ ਬਹੁਤ ਸ਼ੁਕਰੀਆ ਅਦਾ ਕਰਨਾ। ਅੱਜ ਕਾਂਗਰਸ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਆਪਣੀ ਟੀਮ ਦੇ ਨਾਲ ਸਾਨੂੰ ਜੁਆਇਨ ਕੀਤੇ ਨੇ ਕਾਂਗਰਸ ਨੂੰ, ਔਰ ਜਿਸ ਉਮੀਦ ਨਾਲ ਜੁਆਇਨ ਕੀਤੇ ਨੇ, ਔਰ ਇਹਨਾਂ ਨੂੰ ਮੈਂ ਵਿਸ਼ਵਾਸ ਦਿਲਾਨਾ ਕਿ ਕਾਂਗਰਸ ਹਮੇਸ਼ਾ ਗਰੀਬ ਨਾਲ, ਮਜਬੂਰ ਨਾਲ, ਕਿਸਾਨ ਨਾਲ, ਛੋਟੇ ਵਪਾਰੀ ਨਾਲ, ਹਰ ਬੰਦੇ ਨਾਲ ਖੜੀ ਹੋਈ ਹੈ ਔਰ ਦੇਸ਼ ਨੂੰ ਆਜ਼ਾਦੀ ਵੀ ਦਵਾਈ ਹੈ ਔਰ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਅੱਗੇ ਵੀ ਲੈ ਕੇ ਗਏ ਨੇ। ਇੱਕ ਉਮੀਦ ਨਾਲ ਇਹ ਆਮ ਆਦਮੀ ਪਾਰਟੀ ਨਾਲ 2022 ਚ ਜੁੜੇ ਸੀ ਔਰ ਸ਼ਾਇਦ ਮੈਂ ਵੀ ਇਹਨਾਂ ਦੀ ਜਗ੍ਹਾ ਹੁੰਦਾ, ਸ਼ਾਇਦ ਮੈਂ ਵੀ ਜੁੜਦਾ, ਜੇ ਮੈਂ ਕਿਸੇ ਪਾਰਟੀ ਦੇ ਨਾਲ ਐਸੋਸੀਏਟ ਨਹੀਂ ਹੁੰਦਾ, ਕਿਉਂਕਿ ਹਰ ਬੰਦਾ ਚਾਹੁੰਦਾ ਹੈ ਕਿ ਮੇਰੇ ਸੂਬੇ ਦਾ ਵਿਕਾਸ ਹੋਏ। ਇੱਕ ਇਹੋ ਜਿਹਾ ਪਰਦਾ ਆਮ ਆਦਮੀ ਪਾਰਟੀ ਨੇ ਆਪਣੇ ਮੀਡੀਆ ਦੇ ਖੋਖਲੇ ਝੂਠੇ ਐਡਵਰਟੀਜ਼ਮੈਂਟ ਦੇ ਥਰੂ ਪਾਏ ਦਾ ਸੀ ਕਿ ਪੰਜਾਬ ਵਿੱਚੋਂ ਪਤਾ ਨਹੀਂ ਕੀ ਕਰ ਦੇਣਗੇ, ਪੰਜਾਬ ਨੂੰ ਕੈਨੇਡਾ ਤੋਂ ਵੀ ਅੱਗੇ ਲੈ ਕੇ ਜਾਣਗੇ, ਜੋ ਇੱਕ ਉਮੀਦ ਨਾਲ ਸਾਰੇ ਲੋਕ ਜੁੜੇ ਸੀ। ਮਗਰ 3.75 ਸਾਲ 'ਚ ਸਾਰਿਆਂ ਨੇ ਦੇਖਿਆ, ਚਾਹੇ ਕਿਸਾਨੀ ਹੈ, ਕਿਸਾਨ ਦਾ ਕੀ ਹਾਲਤ ਕੀਤੀ। ਲੈਂਡ ਪੂਲਿੰਗ ਸਕੀਮ 'ਚ ਤੇ ਇਹਨਾਂ ਨੇ ਆਪਣੀ ਪੰਜਾਬ ਨੂੰ ਲੁੱਟਣ ਦੀ ਮਨਸ਼ਾ ਪੂਰੀ ਦੱਸਤੀ। ਕਾਰਪੋਰੇਟਸ ਦੇ ਨਾਲ ਮਿਲ ਕੇ, ਰੀਅਲ ਅਸਟੇਟ ਦੇ ਲੋਕਾਂ ਨਾਲ ਮਿਲ ਕੇ ਕਿਸਾਨਾਂ ਦੀ ਜ਼ਮੀਨਾਂ ਨੂੰ ਜ਼ਬਤ ਕਰਕੇ ਆਪਣਾ ਵੀ ਪੈਸਾ ਕਮਾਣਾ, ਔਰ ਉਹਨਾਂ ਨੇ ਫਿਰ ਲੈਂਡ ਪੂਲਿੰਗ ਸਕੀਮ ਵਾਪਸ ਲੈਣੀ ਪਈ। ਉਹ ਮਨਸ਼ਾ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੱਸਤੀ। ਔਰ ਮੈਂ ਰਾਹੁਲ ਗਾਂਧੀ ਜੀ ਦਾ ਸ਼ੁਕਰੀਆ ਅਦਾ ਕਰਨਾ, ਔਰ ਸਾਡਾ ਪੰਜਾਬ ਸਾਰੀ ਉਮਰ ਤੈ ਉਮਰ ਯੂਪੀਏ ਦਾ, ਡਾਕਟਰ ਮਨਮੋਹਨ ਸਿੰਘ ਜੀ ਦਾ ਔਰ ਰਾਹੁਲ ਜੀ ਦਾ ਜਿਹੜਾ 2013 ਵਿੱਚ ਲੈਂਡ ਐਕੁਜੀਸ਼ਨ ਐਕਟ ਲਿਆਇਆ ਗਿਆ, ਉਸ ਐਕਟ ਦੀ ਪ੍ਰੋਵੀਜ਼ਨ ਵਿੱਚ ਤਾਂ ਕਿ ਗਰੀਬ ਆਦਮੀ ਦੀ, ਕਿਸਾਨ ਦੀ ਜ਼ਮੀਨ ਕੋਈ ਲੁੱਟ ਨਾ ਸਕੇ, ਉਹਨਾਂ ਨੇ ਐਕਟ ਲਿਆਂਦਾ। ਉਸੇ ਪ੍ਰੋਵੀਜ਼ਨ ਦੇ ਥਰੂ ਹਾਈ ਕੋਰਟ ਨੇ ਲੈਂਡ ਪੂਲਿੰਗ ਸਕੀਮ ਦੇ ਉੱਪਰ ਸਟੇ ਦਿੱਤਾ ਤੇ ਮਜਬੂਰ ਕੀਤਾ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਕਿ ਆਪਣੇ ਗਲਤ ਮਨਸੂਬੇ ਨੂੰ ਠੀਕ ਕਰਕੇ ਲੈਂਡ ਪੂਲਿੰਗ ਸਕੀਮ ਵਾਪਸ ਲੇ। ਚਾਹੇ ਨਸ਼ੇ ਦੀ ਗੱਲ ਕਰੀਏ, ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਸਾਡੀ ਭੈਣਾਂ ਨਾਲ ਗਲਤ ਪ੍ਰੋਮਿਸ, ਉਹਨਾਂ ਨੂੰ ਧੋਖਾ 1000 ਰੁਪਏ ਦਾ ਦੇਣ ਦੀ ਗੱਲ ਕਰੀਏ, ਕਿਸੇ ਵੀ ਪ੍ਰੋਮਿਸ ਵਿੱਚ, ਕਿਸੇ ਵੀ ਵਾਅਦੇ 'ਚ ਆਮ ਆਦਮੀ ਪਾਰਟੀ ਖਰੀ ਨਹੀਂ ਉਤਰੀ ਔਰ ਨਾ ਉਤਰ ਸਕਦੀ ਹੈ, ਕਿਉਂਕਿ ਇਸ ਪਾਰਟੀ ਦਾ ਜਿਹੜੀ ਬੁਨਿਆਦ ਸ਼ੁਰੂ ਹੋਈ, ਉਹ ਝੂਠ ਤੋਂ ਸ਼ੁਰੂ ਹੋਈ।
ਔਰ ਇਹਨਾਂ ਦੀ ਝੂਠ ਦੀ ਬੁਨਿਆਦ ਕੀ ਸੀ ਕਿ 20,000 ਕਰੋੜ ਮਾਈਨਿੰਗ ਤੋਂ ਕੱਢਾਂਗੇ, 32,000 ਕਰੋੜ ਚ ਪੰਜਾਬ 'ਚ ਚੋਰੀ ਹੋ ਰਹੀ ਔਰ ਚੋਂ ਕੱਢਾਂਗੇ, 52,000 ਕਰੋੜ ਰੁਪਏ ਲੈ ਕੇ ਅਸੀਂ ਪੰਜਾਬ ਦਾ ਵਿਕਾਸ ਕਰਾਂਗੇ। ਮਗਰ ਲੋਕਾਂ ਨੇ ਦੇਖਿਆ ਕਿ ਉਹ 52,000 ਕਰੋੜ ਚੋਂ ਤੇ ਕੁਝ ਨਹੀਂ ਨਿਕਲਿਆ, ਮਗਰ ਪੰਜਾਬ ਦੇ ਉੱਪਰ 2025 ਖਤਮ ਹੁੰਦੇ ਹੁੰਦੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਆਮ ਆਦਮੀ ਪਾਰਟੀ ਨੇ ਚੜ੍ਹਾ ਦੇਣਾ। ਔਰ ਪਿੰਡਾਂ ਦੀ ਹਾਲਤ ਦੇਖ ਲਓ ਜੀ, ਇੱਥੇ ਅਸੀਂ ਆਪਣੀ ਸਰਕਾਰ 'ਚ ਮੈਂ ਆਪਣੇ ਟਾਈਮ ਇੱਕੋ ਪਿੰਡ 'ਚ ਇੱਕੋ ਪੁਲ ਤੇ 30 ਕਰੋੜ ਲਵਾਏ ਦਾ ਜੀ। ਛੰਨੀ ਮੁਕੀਮਪੁਰ ਪੁਲ ਦੇ ਉੱਪਰ 7 ਕਰੋੜ ਲਵਾਏ ਦਾ ਜੀ। 18 ਕਰੋੜ ਦੀ ਮੰਡੀ ਬੋਰਡ 'ਚ ਰੋਡਸ ਬਣਵਾਈ ਦੀਆਂ। ਮੈਂ 15-16 ਕਰੋੜ ਸਿਰਫ ਆਪਣੀ 36 ਪੰਚਾਇਤਾਂ 'ਚ ਲਵਾਏ ਦਾ। ਮੇਰੇ ਨਾਲ ਸਰਪੰਚ ਸਾਹਿਬ ਖੜ੍ਹੇ ਨੇ। ਸਭ ਤੋਂ ਪਹਿਲੇ ਢਾਕੀ ਸੈਦਾਂ 'ਚ ਪਾਣੀ ਦਾ ਕੰਮ ਕੀਤਾ, ਫਿਰ ਕੌਂਤਰਪੁਰ ਹੋਇਆ। ਮੈਂ ਕਦੀ ਵੀ ਗਰੋਥ ਨਹੀਂ ਰੁਕਣ ਦਿੱਤੀ ਜੀ। ਔਰ ਤੁਸੀਂ ਦੇਖੋ, 3.75 ਸਾਲ ਹੋ ਗਏ ਨੇ, ਜਿਸ ਉਮੀਦ ਨਾਲ ਹੈ ਸਾਡੇ ਭਰਾ, ਹਰ ਬੰਦਾ ਵਿਕਾਸ ਕਰਨਾ ਚਾਹੁੰਦਾ ਜੀ, ਹਰ ਬੰਦੇ ਨੂੰ ਲੱਗਦਾ ਕਿ ਮੈਂ ਆਪਣੇ ਸਮੇਂ 'ਚ ਅੱਗੇ ਵੱਧ ਕੇ ਲੋਕਾਂ ਦਾ ਵਿਕਾਸ ਕਰਾਂ। 3.75 ਸਾਲ 'ਚ 1 ਰੁਪਿਆ ਨਹੀਂ ਲਗਾਇਆ। ਔਰ ਮੈਂ ਆਮ ਆਦਮੀ ਪਾਰਟੀ ਇਕੱਲੀ ਨਹੀਂ, ਮੈਂ ਪਠਾਨਕੋਟ ਦੇ ਵਿਧਾਇਕ ਨੂੰ ਵੀ ਅਰਜ਼ ਕਰਨਾ ਚਾਹੁੰਦਾ, ਵਿਧਾਇਕ ਸਾਹਿਬ, ਤੁਸੀਂ ਐਮਐਲਏ ਹੋ, ਤੁਸੀਂ ਧਰਨੇ ਨਹੀਂ ਦੇਣੇ। ਤੁਹਾਡਾ ਕੰਮ ਹੈ, ਜਦੋਂ ਮੇਰਾ ਕੰਮ ਸੀ ਤੇ ਮੈਂ ਕੀਤਾ, ਤੁਹਾਡਾ ਕੰਮ ਹੈ ਲੋਕਾਂ ਪੈਸਾ ਲਿਆ ਕੇ ਸਰਕਾਰ ਤੋਂ ਪੰਚਾਇਤਾਂ ਨੂੰ ਦੇਣਾ, ਕਾਰਪੋਰੇਸ਼ਨ ਨੂੰ ਦੇਣਾ, ਤਾਂ ਕਿ ਲੋਕੀ ਕੰਮ ਕਰ ਸਕਣ। ਧਰਨਾ ਲਾਣਾ ਤੁਹਾਡਾ ਕੰਮ ਨਹੀਂ ਹੈਗਾ, ਲੋਕਾਂ ਕੋਲੋਂ ਅਸਤੀਫੇ ਮੰਗਣਾ ਤੁਹਾਡਾ ਕੰਮ ਨਹੀਂ ਹੈਗਾ। ਜੇ ਤੁਸੀਂ ਨਹੀਂ ਕਰ ਸਕਦੇ ਤੇ ਜੇ ਤੁਸੀਂ ਰਿਜ਼ਾਈਨ ਕਰ ਦਿੰਦੇ, ਕੋਈ ਨਵਾਂ ਬੰਦਾ ਆ ਕੇ ਕਰ ਲੇ। ਤੇ ਅੱਜ ਜੇ ਵਿਧਾਇਕ ਸਾਹਿਬ ਕਹਿਣ ਕਿ ਮੇਰੇ ਵੱਸ ਦੀ ਗੱਲ ਨਹੀਂ ਸੀ ਤੇ ਮੇਰੇ ਕੋਈ ਸੁਣਦਾ ਨਹੀਂ, ਤੇ ਮੈਨੂੰ ਲੱਗਦਾ ਵਿਧਾਇਕ ਸਾਹਿਬ ਨੂੰ ਵੀ ਰਿਜ਼ਾਈਨ ਦੇ ਦੇਣਾ ਚਾਹੀਦਾ ਤਾਂ ਕਿ ਕੋਈ ਨਵਾਂ ਬੰਦਾ ਆ ਕੇ ਇੱਥੇ ਆ ਕੇ ਕੰਮ ਕਰ ਲੇ। ਤੇ ਮੈਂ ਇਹੀ ਰਿਕੁਐਸਟ ਕਰਾਂਗਾ। ਬਾਕੀ ਜਿਸ ਉਮੀਦ ਨਾਲ ਸਤਪਾਲ ਜੀ ਵੀ ਇੱਥੇ ਨੇ, ਅਨੇੜ ਦੇ ਸਰਪੰਚ ਸਾਹਿਬ ਵੀ ਇੱਥੇ ਨੇ, ਇਹ ਵੀ ਇਸ ਉਮੀਦ ਨਾਲ ਸਾਡੇ ਨਾਲ ਜੁਆਇਨ ਕੀਤੇ ਸੀ। ਮੈਂ ਵਿਸ਼ਵਾਸ ਦਿਲਾਨਾ ਕਿ ਅਸੀਂ ਆਮ ਆਦਮੀ ਪਾਰਟੀ ਨਹੀਂ, 27 ਚ ਸਰਕਾਰ ਬਣਦੇ ਹੀ ਅਸੀਂ ਵਾਪਸ ਪੰਜਾਬ ਨੂੰ ਤੇ ਪਠਾਨਕੋਟ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।